ਅੱਜ ਬਣਾਏ ਜੀ ਆਪਾਂ ਬਹੁਤ ਹੀ ਟੇਸਟੀ ਜਿਹੇ ਪਰੌਂਠੇ, ਤੇ ਇਹ ਕਾਹਦੇ ਬਣੇ ਐ ਇੰਨੇ ਜ਼ਿਆਦਾ ਵਧੀਆ, ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ। ਨਾ ਇਹ ਆਲੂ ਦਾ, ਨਾ ਇਹ ਗੋਭੀ ਦਾ, ਇਹ ਉਹ ਪਰੌਂਠਾ ਜੀ ਜਦੋਂ ਘਰ ਵਿੱਚ ਕੁਛ ਨਹੀਂ ਹੁੰਦਾ ਤਾਂ ਆਪਾਂ ਬਣਾਉਣੇ ਆ, ਪਰ ਬਹੁਤਿਆਂ ਤੋਂ ਇਹ ਫਟ ਜਾਂਦਾ, ਸਹੀ ਬਿਲਕੁਲ ਨਹੀਂ ਬਣਦਾ। ਇੱਕੋ ਪੇੜੇ ਦੇ ਵਿੱਚ ਆਪਾਂ ਇਹ ਪਰੌਂਠਾ ਤਿਆਰ ਕਰਾਂਗੇ। ਤੇ ਇਹ ਜਿਹੜਾ ਪਰੌਂਠਾ ਇਹ ਆਪਾਂ ਬਣਾਇਆ ਜੀ ਪਿਆਜ਼ ਦਾ ਪਰੌਂਠਾ। ਕਿੰਨਾ ਜ਼ਿਆਦਾ ਦੇਖਣ ਵਿੱਚ ਵਧੀਆ ਲੱਗਦਾ, ਆਲੂ ਤੋਂ ਵੀ ਜ਼ਿਆਦਾ ਵਧੀਆ ਬਣਦਾ। ਨਾ ਹੀ ਤਾਂ ਇਹ ਵੇਲਣ ਵੇਲੇ ਤੁਹਾਡੇ ਤੋਂ ਫਟੂਗਾ ਤੇ ਨਾ ਹੀ ਇਹਨੂੰ ਤੁਸੀਂ ਉਲਟ ਪਲਟ ਕਰਨ ਲਈ ਕਿਸੇ ਪਲਟੇ ਦੀ ਲੋੜ ਹੈ, ਹੱਥ ਨੂੰ ਵੀ ਤੁਸੀਂ ਵਰਤ ਸਕਦੇ ਹੋ। ਤੇ ਇਹਨੂੰ ਬਣਾਉਣਾ ਕਿਵੇਂ ਹੈ ਉਹ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਦੇ ਹਾਂ। ਸਭ ਤੋਂ ਪਹਿਲਾਂ ਲਏ ਜੀ ਆਪਾਂ ਦੋ ਤਿੰਨ ਪਿਆਜ਼, ਤੇ ਜਿਨ੍ਹਾਂ ਨੂੰ ਆਪਾਂ ਬਿਲਕੁਲ ਛੋਟਾ ਛੋਟਾ ਕੱਟ ਲੈਣਾ ਹੈਗਾ। ਉਸ ਤੋਂ ਬਾਅਦ ਦੋ ਤਿੰਨ ਲਿਓ ਹਰੀਆਂ ਮਿਰਚਾਂ, ਤੇ ਫਿਰ ਉਹਨਾਂ ਨੂੰ ਵੀ ਉਸੇ ਤਰੀਕੇ ਨਾਲ ਕੱਟ ਲਿਓ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਹਰਾ ਹਰਾ ਧਨੀਆ, ਜਿਹਨੂੰ ਪਹਿਲਾਂ ਤੁਸੀਂ ਧੋ ਲੈਣਾ ਤੇ ਫਿਰ ਛੋਟਾ ਛੋਟਾ ਕੱਟ ਲੈਣਾ। ਬਿਲਕੁਲ ਬੇਸਿਕ ਜਾਂ ਸਾਦੇ ਸਮਾਨ ਦੇ ਆਪਾਂ ਪਰੌਂਠੇ ਬਣਾਵਾਂਗੇ, ਜਿਹੜਾ ਘਰ ਵਿੱਚ ਹੀ ਪਿਆ ਹੁੰਦਾ ਹੈਗਾ, ਕਿਉਂਕਿ ਬਹੁਤੇ ਵਾਰੀ ਕੋਈ ਚੀਜ਼ ਨਹੀਂ ਮਿਲਦੀ ਤਾਂ ਫਿਰ ਜਲਦੀ ਜਲਦੀ ਹੁੰਦਾ ਵੀ ਆਪਾਂ ਪਿਆਜ਼ ਦਾ ਪਰੌਂਠਾ ਬਣਾਉਣੇ ਹੈ, ਪਰ ਬਹੁਤੇ ਤੋਂ ਭੱਜ ਜਾਂਦੇ ਆ। ਲਗਾਤਾਰ ਚਾਹੇ ਦਸ ਤੋਂ ਵੀਹ ਪਰੌਂਠੇ ਬਣਾ ਲਿਓ, ਪਰ ਜਿਹੜਾ ਹੈਗੇ ਪਿਆਜ਼ ਹੈ ਉਹ ਬਿਲਕੁਲ ਪਾਣੀ ਨਹੀਂ ਛੱਡਣਗੇ, ਨਾ ਹੀ ਤੁਹਾਡਾ ਪਰੌਂਠਾ ਜਿਹੜਾ ਉਹ ਫਟੂਗਾ। ਸਾਰੀਆਂ ਚੀਜ਼ਾਂ ਨੂੰ ਕੱਟ ਕੇ ਆਪਾਂ ਇੱਕ ਬਾਉਲ 'ਚ ਪਾ ਲਿਆ, ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੀ ਕੀ ਪਾਉਣਾ। ਸਭ ਤੋਂ ਪਹਿਲਾਂ ਪਾਵਾਂਗੇ ਜੀ ਨਮਕ। ਬਹੁਤੇ ਨਮਕ ਪਾਉਣ ਤੋਂ ਡਰਦੇ ਆ ਕਿ ਇੱਕ ਪਿਆਜ਼ ਵਿੱਚ ਵੈਸੇ ਹੀ ਪਾਣੀ ਹੁੰਦਾ, ਉੱਤੋਂ ਨਮਕ ਨਾਲ ਜ਼ਿਆਦਾ ਹੋ ਜਾਂਦਾ। ਫਿਰ ਆਪਾਂ ਪਾਈਏ ਵਿੱਚ ਕਾਲੀ ਮਿਰਚ, ਚਾਟ ਮਸਾਲਾ, ਜੀਰਾ ਪਾਊਡਰ। ਸਾਰੀਆਂ ਚੀਜ਼ਾਂ ਆਪਣੇ ਟੇਸਟ ਦੇ ਅਨੁਸਾਰ ਪਾਇਓ। ਲਾਲ ਮਿਰਚ ਇਹਦੇ ਵਿੱਚ ਆਪਾਂ ਨਹੀਂ ਪਾਈ, ਜਿਹਨੂੰ ਜ਼ਿਆਦਾ ਤਿੱਖਾ ਪਸੰਦ ਹੈ ਤੁਹਾਡੀ ਮਰਜ਼ੀ ਹੈ, ਜਿੰਨੀ ਮਰਜ਼ੀ ਪਾ ਲਿਓ। ਜਦੋਂ ਇਹਨੂੰ ਤੁਸੀਂ ਮਿਕਸ ਕਰੋਗੇ, ਜਿਹੜੀ ਇਹਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਹੈ ਉਹ ਹੈਗੀ ਹੈ ਜੀ ਬੇਸਣ। ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਬੇਸਣ ਦਾ, ਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਮਿਕਸ ਕਰੀ ਜਾਣਾ। ਉਸ ਤੋਂ ਬਾਅਦ ਜੇ ਤੁਹਾਨੂੰ ਲੱਗਿਆ ਵੀ ਜ਼ਰੂਰਤ ਬੇਸਣ ਦੀ ਹੋਰ ਹੈ ਤਾਂ ਅੱਧਾ ਕੁ ਚਮਚ ਤੁਸੀਂ ਹੋਰ ਪਾ ਲਿਓ, ਤੇ ਜਿਹੜਾ ਵੀ ਪਿਆਜ਼ ਦਾ ਪਾਣੀ ਵਗੈਰਾ ਉਹ ਸਾਰਾ ਬੇਸਣ ਆਪਣੇ ਵਿੱਚ ਅਬਜ਼ਰਵ ਕਰ ਲੂਗਾ। ਤੇ ਇਹਨੂੰ ਮਿਕਸ ਕਰਕੇ ਜਦੋਂ ਤੁਸੀਂ ਦੋ ਚਾਰ ਮਿੰਟਾਂ ਲਈ ਸਾਈਡ ਤੇ ਰੱਖ ਦੋਗੇ ਤਾਂ ਤੁਹਾਨੂੰ ਲੱਗਣਾ ਵੀ ਨਹੀਂ ਵੀ ਤੁਸੀਂ ਇਹਦੇ ਵਿੱਚ ਬੇਸਣ ਪਾਇਆ ਸੀ। ਬਹੁਤ ਹੀ ਵਧੀਆ ਤਰੀਕੇ ਨਾਲ ਤੇ ਬਹੁਤ ਹੀ ਆਸਾਨੀ ਨਾਲ ਇਹ ਪਰੌਂਠਾ ਤਿਆਰ ਹੁੰਦਾ। ਬਸ ਜਿਹੜੀਆਂ ਨਿੱਕੀਆਂ ਨਿੱਕੀਆਂ ਜਿਹੀ ਟ੍ਰਿਕਾਂ ਉਹਨਾਂ ਨੂੰ ਤੁਸੀਂ ਫੋਲੋ ਕਰ ਲਿਓ, ਤੇ ਕੋਈ ਕੱਪੜੇ ਵਗੈਰਾ ਉੱਤੇ ਰੱਖ ਕੇ ਵੇਲਣ ਦੀ ਬਿਲਕੁਲ ਜ਼ਰੂਰਤ ਨਹੀਂ। ਤੇ ਹੁਣ ਦੇਖੋ ਜੀ ਆਪਣਾ ਬੇਸਣ ਹੋ ਗਿਆ ਇਹਦੇ ਵਿੱਚੋਂ ਗਾਇਬ, ਤੇ ਹੁਣ ਆਪਾਂ ਇਹਨੂੰ ਇੱਕੋ ਪੇੜੇ ਵਿੱਚ ਬਣਾਵਾਂਗੇ ਤੇ ਤੁਹਾਡੇ ਸਾਹਮਣੇ ਬਿਲਕੁਲ ਸਿੰਪਲ ਤਰੀਕੇ ਨਾਲ ਜਿਵੇਂ ਆਮ ਰੋਟੀ ਪਰੌਂਠਾ ਬਣਾਉਣੇ ਹੈਗੇ। ਵੱਡਾ ਸਾਰਾ ਆਪਾਂ ਪੇੜਾ ਲੈਣਾ ਹੈਗਾ, ਕਿਉਂਕਿ ਜਿਹੜੇ ਪਰੌਂਠੇ ਆ ਉਹ ਹੈਵੀ ਚੰਗੇ ਲੱਗਦੇ ਆ, ਤੇ ਬਾਕੀ ਜਦੋਂ ਇੱਕ ਪਰੌਂਠਾ ਹੀ ਖਾ ਲਏ ਅਗਲਾ ਤੇ ਫਿਰ ਮੁੜ ਕੇ ਭੁੱਖ ਹੀ ਨਾ ਲੱਗੇ, ਇਸ ਤਰੀਕੇ ਦਾ ਬਣਾਓ। ਤੇ ਫਿਰ ਆਪਾਂ ਇਹਨੂੰ ਸਾਈਡਾਂ ਤੋਂ ਥੋੜਾ ਜਿਹਾ ਪਤਲਾ ਜਿਹਾ ਵੇਲ ਲਾਂਗੇ, ਵਿਚਾਲੋਂ ਆਪਾਂ ਮੋਟਾ ਰੱਖਾਂਗੇ। ਤੇ ਇਹ ਨਹੀਂ ਹੈਗਾ ਵੀ ਆਪਾਂ ਇਹਦੇ ਵਿੱਚ ਬਹੁਤ ਥੋੜਾ ਜਿਹਾ ਪਿਆਜ਼ ਪਾਵਾਂਗੇ, ਆਪਾਂ ਇਹਦੀ ਫੀਲਿੰਗ ਲਈ ਬਹੁਤ ਸਾਰਾ ਸਮਾਨ ਵਿੱਚ ਭਰਾਂਗੇ ਤਾਂ ਕਿ ਜਿਹੜਾ ਸਾਰਾ ਸਵਾਦ ਹੈ ਉਹ ਸਮਾਨ ਦਾ ਹੀ ਆਉਣਾ, ਜੇ ਉਹੀ ਨਾ ਪਾਇਆ ਫਿਰ ਕੀ ਫਾਇਦਾ। ਚੰਗੀ ਤਰ੍ਹਾਂ ਆਪਾਂ ਇਹਨੂੰ ਭਰ ਕੇ ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਅੰਦਰ ਫੋਲਡ ਕਰ ਲੈਣਾ। ਇਹਦੀ ਉੱਪਰ ਤੁਸੀਂ ਤਿੱਖੀ ਜਿਹੀ ਇੱਕ ਚੁੰਝ ਤਿਆਰ ਕਰਕੇ ਤੇ ਉਹਨੂੰ ਵਿੱਚੇ ਹੀ ਦਬਾ ਦੇਣਾ ਹੈਗਾ। ਬੇਸਣ ਹੈ ਜਿਹੜਾ ਉਹ ਪਰੌਂਠੇ ਦਾ ਸਵਾਦ ਵੀ ਕਈ ਗੁਣਾ ਵਧਾ ਦਿੰਦਾ ਤੇ ਬਾਕੀ ਜਿਹੜੀ ਇਹਦੀ ਫਟਣ ਦੀ ਸਮੱਸਿਆ ਸੀ ਉਹ ਵੀ ਦੂਰ ਹੋ ਜਾਂਦੀ ਹੈ। ਤੇ ਫਿਰ ਆਪਾਂ ਦੇਖੋ ਪੇੜਾ ਜਾਂ ਇਸ ਤਰੀਕੇ ਨਾਲ ਭੰਨ ਲੈਣਾ ਹੈਗਾ। ਤੇ ਮੇਰੀ ਜਿਹੜੀ ਵੀਡੀਓ ਹੈ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੀ ਬਹੁਤਿਆਂ ਦੀ ਇਹ ਸਮੱਸਿਆ ਉਹ ਦੂਰ ਹੋ ਜੇ। ਤੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ, YouTube ਤੇ ਸਬਸਕ੍ਰਾਈਬ ਜ਼ਰੂਰ ਕਰੋ। ਫਿਰ ਇਹਨੂੰ ਤੁਸੀਂ ਇੱਕੋ ਸਾਈਡ ਹੀ ਵੇਲਣਾ, ਜਿਹੜੀ ਸਾਈਡ ਤੁਸੀਂ ਇਹਨੂੰ ਫੋਲਡ ਕਰਕੇ ਆਪਾਂ ਆਟਾ ਜਿਹਾ ਇਕੱਠਾ ਕਰਦੇ ਹਾਂ ਉਸੇ ਸਾਈਡ ਇਹਨੂੰ ਤੁਸੀਂ ਵੇਲੀ ਜਾਣਾ ਹੈਗਾ। ਤੇ ਦੇਖੋ ਸਿੰਪਲ ਜਿਹੀ ਵੇਲਿਆ, ਆਪਾਂ ਕੋਈ ਕੱਪੜਾ ਨਹੀਂ ਰੱਖਿਆ, ਕੋਈ ਹੋਰ ਚੀਜ਼ ਨਹੀਂ ਯੂਜ਼ ਕੀਤੀ ਤੇ ਬਾਰੀ ਬਾਰੀ ਆਪਾਂ ਪੜੇਥਨ ਵੀ ਨਹੀਂ ਲਗਾਇਆ। ਤੇ ਇਹਨੂੰ ਆਪਾਂ ਵੇਲ ਕੇ ਹੁਣ ਤਵੇ ਤੇ ਲਗਾਵਾਂਗੇ ਥੋੜਾ ਜਿਹਾ ਦੇਸੀ ਘਿਓ, ਜਿਵੇਂ ਆਪਾਂ ਦੂਜੇ ਪਰੌਂਠੇ ਬਣਾਉਣੇ ਹੈਗੇ। ਤੇ ਫਿਰ ਇਸ ਪਰੌਂਠੇ ਨੂੰ ਉੱਪਰ ਪਾ ਦਾਂਗੇ, ਕਿਉਂਕਿ ਬਹੁਤਿਆਂ ਦੇ ਕਈ ਵਾਰੀ ਮੈਸੇਜ ਵੀ ਆਉਂਦੇ ਆ ਵੀ ਸਾਡੇ ਤੋਂ ਪਰੌਂਠੇ ਫਟ ਜਾਂਦੇ ਆ ਜਦੋਂ ਆਪਾਂ ਬਹੁਤ ਤਰ੍ਹਾਂ ਦੇ ਪਰੌਂਠਿਆਂ ਦੀ ਵੀਡੀਓ ਬਣਾਉਣੇ ਆ। ਤਾਂ ਸਭ ਤੋਂ ਪਹਿਲਾਂ ਉਹਦੇ ਲਈ ਕਈ ਗੱਲਾਂ ਧਿਆਨ ਰੱਖਣੀਆਂ ਪੈਂਦੀਆਂ। ਇੱਕ ਤਾਂ ਆਟਾ ਜਿਹੜਾ ਤੁਹਾਡਾ ਉਹ ਸਖਤ ਨਹੀਂ ਹੋਣਾ ਚਾਹੀਦਾ, ਜ਼ਿਆਦਾ ਢਿੱਲਾ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਜਾਂ ਤਾਂ ਪਰੌਂਠਾ ਸਖਤ ਵੇਲੇ ਫਟਦਾ ਜਾਂ ਢਿੱਲੇ ਵੇਲੇ ਫਟਦਾ। ਬਾਕੀ ਜਦੋਂ ਸਬਜ਼ੀਆਂ ਵਿੱਚੋਂ ਪਾਣੀ ਵਗੈਰਾ ਬਾਹਰ ਆ ਜਾਂਦਾ ਤਾਂ ਪਰੌਂਠੇ ਆ ਜਿਹੜੇ ਖਰਾਬ ਹੋ ਜਾਂਦੇ ਆ। ਪਰ ਜੇ ਤੁਸੀਂ ਇਹ ਤਰੀਕਾ ਇਸਤੇਮਾਲ ਕਰੋਗੇ, ਚਾਹੇ ਲਗਾਤਾਰ ਪੰਦਰਾਂ ਵੀਹ ਪਰੌਂਠੇ ਬਣਾਈ ਜਾਇਓ, ਪਿਆਜ਼ ਨੇ ਬਿਲਕੁਲ ਪਾਣੀ ਨਹੀਂ ਛੱਡਣਾ। ਦੇਖੋ ਹੱਥਾਂ ਨਾਲ ਵੀ ਆਪਾਂ ਇਹਨੂੰ ਇੱਧਰ ਉੱਧਰ ਕਰ ਰਹੇ ਹਾਂ ਤੇ ਇਹਨੇ ਤਵੇ ਵਗੈਰਾ ਨੂੰ ਬਿਲਕੁਲ ਨਹੀਂ ਪਕੜਿਆ, ਆਪਣੇ ਆਪ ਹੀ ਇਹ ਉਲਟ ਪੁਲਟ ਇਹਦੀ ਹੋ ਰਹੀ ਹੈਗੀ। ਬਹੁਤ ਟੇਸਟੀ ਪਰੌਂਠਾ ਬਣਦਾ ਹੈਗਾ। ਤੇ ਜਦੋਂ ਮੈਂ ਵੀ ਬਣਾ ਕੇ ਸਾਰਿਆਂ ਨੂੰ ਸਰਵ ਕੀਤੇ ਤਾਂ ਕਿਸੇ ਨੇ ਯਕੀਨ ਨਹੀਂ ਮੰਨਿਆ ਵੀ ਇਹ ਪਿਆਜ਼ ਦੇ ਪਰੌਂਠੇ ਹੈ, ਕਿਉਂਕਿ ਪਿਆਜ਼ ਜਿਹੜਾ ਉਹ ਪੇਟ ਲਈ ਬੜੇ ਫਾਇਦੇਮੰਦ ਹੁੰਦਾ, ਪੇਟ ਨੂੰ ਸਾਫ਼ ਰੱਖਦਾ। ਤੇ ਪਰ ਆਪਾਂ ਇਹਦੇ ਪਰੌਂਠੇ ਜਿਹੜੇ ਜ਼ਿਆਦਾ ਨਹੀਂ ਬਣਾਉਂਦੇ, ਕਿਉਂਕਿ ਆਪਾਂ ਇਹਦੇ ਫਟਣ ਤੋਂ ਡਰਦੇ ਰਹਿੰਦੇ ਹਾਂ। ਤੇ ਦੇਖੋ ਜੀ ਆਪਣਾ ਸਾਰਾ ਸਮਾਨ ਨਾਲ ਤਿਆਰ ਸੀ। ਆਪਣੇ ਕੋਲ ਬਟਰ ਹੈ, ਚਿਬੜਾਂ ਦੀ ਚਟਨੀ ਹੈ, ਨਾਲ ਦਹੀਂ ਹੈ। ਤੇ ਆਪਾਂ ਤਾਂ ਜੀ ਪੂਰਾ ਇੰਜੋਏ ਨਾਲ ਪਰੌਂਠਾ ਬਣਾ ਕੇ ਖਾ ਲਿਆ, ਨਾਲੇ ਸਭ ਨੂੰ ਸਰਵ ਕੀਤਾ। ਤੇ ਤੁਸੀਂ ਵੀ ਇਹ ਤਰੀਕਾ ਜਿਹੜਾ ਅਪਣਾ ਕੇ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਡੇ ਪਰੌਂਠੇ ਆ ਜਿਹੜੇ ਕਿਹੋ ਜਿਹੇ ਬਣੇ ਆ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਆਪਣੀ ਫੈਮਿਲੀ ਨਾਲ ਵੱਧ ਤੋਂ ਵੱਧ ਇੰਜੋਏ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਪਿਆਜ਼ ਵਾਲਾ ਪਰੌਂਠਾ ਕਿਹੋ ਜਿਹਾ ਲੱਗਿਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹਦੇ ਨਾਲ ਖਾਓ ਜੋ ਮਰਜ਼ੀ ਚੀਜ਼ਾਂ, ਉਹ ਤੁਹਾਡੀ ਮਰਜ਼ੀ।